ਸਰਕਾਰ ਪੰਚਾਇਤੀ ਚੋਣਾਂ ਸਹੀ ਢੰਗ ਨਾਲ ਨਹੀਂ ਕਰਾ ਰਹੀ ਅਤੇ ਇਸ ਤੋਂ ਭੱਜਦੀ ਨਜ਼ਰ ਆ ਰਹੀ ਹੈ ਕਿਉਂਕਿ ਕਿਸੇ ਦੇ ਤਾਂ ਕਾਗਜ਼ ਦਾਖਲ ਹੀ ਨਹੀਂ ਹੋ ਰਹੇ ਕਿਸੇ ਦੇ ਕਾਗਜ਼ ਪਾੜ ਦਿੱਤੇ ਜਾਂਦੇ ਨੇ ਜਿਹੜੇ ਕਾਗਜ਼ ਦਾਖਲ ਹੋ ਰਹੇ ਨੇ ਉਹ ਸਿਰਫ ਇਹਨਾਂ ਦੇ ਜਿਹੜੇ ਚਾਹਤੇ ਨੇ ਉਹਨਾਂ ਦੇ ਹੀ ਕਾਗਜ਼ ਦਾਖਲ ਹੋ ਰਹੇ ਨੇ ਉਹਨਾਂ ਦੇ ਕਾਗਜ਼ ਤਾਂ ਪਿਛਲੀਆਂ ਖਿੜਕੀਆਂ ਤੋਂ ਵੀ ਦਾਖਲ ਹੋ ਰਹੇ ਨੇ ਤੇ ਜਿਹੜਾ ਵਿਰੋਧੀ ਧਰਨੇ ਜਾਂ ਜਿਹੜੀ ਕਾਂਗਰਸ ਦੇ ਚਾਹਤੇ ਨੇ ਜਾਂ ਜਿਹੜੇ ਭਾਜਪਾ ਦੇ ਚਾਹਤੇ ਨੇ ਚਾਹੇ ਕਿਸੇ ਦੇ ਵੀ ਚਾਹਤੇ ਲਾ ਲੋ ਉਹਨਾਂ ਨੂੰ ਲਵੇ ਵੀ ਨਹੀਂ ਲੱਗਣ ਦਿੱਤਾ ਜਾ ਰਿਹਾ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਨਾਲ ਥਾਣਿਆਂ ਵਿੱਚ ਲਿਜਾਇਆ ਜਾ ਰਿਹਾ ਉਹਨਾਂ ਦੇ ਕਾਗਜ਼ ਪਾੜੇ ਜਾ ਰਹੇ ਨੇ ਅਤੇ ਸਿਰਫ ਆਮ ਆਦਮੀ ਪਾਰਟੀ ਦੇ ਚਹੇਤਿਆਂ ਦੇ ਹੀ ਕਾਗਜ਼ ਧਖਲ ਹੋ ਰਹੇ ਨੇ ਜੇ ਇਵੇਂ ਹੀ ਕਰਨਾ ਸੀ ਤਾਂ ਇਹ ਡਰਾਮੇਬਾਜ਼ੀਆਂ ਕਰਨ ਦੀ ਲੋੜ ਨਹੀਂ ਸੀ ਕੀ ਕਹਿ ਰਹੇ ਨੇ ਲਲਜੀਤ ਸਿੰਘ ਟੀਮਾ ਉਹ ਤਾਂ ਉਹਨੂੰ ਦਿਖਾਉਣੇ ਕੱਲ ਅਸੀਂ ਸੂਬੇ ਦੇ ਚੋਣ ਕਮਿਸ਼ਨ ਨੂੰ ਜਾ ਕੇ ਤੇ ਆਪਣੇ ਖਦਸ਼ੇ ਯਾਦ ਕਰਕੇ ਆਏ ਸੀ ਕਿ ਕੱਲ ਆਖਰੀ ਦਿਨ ਵੱਡੇ ਪੱਦਰ ਦੇ ਉੱਤੇ ਲੋਕਾਂ ਨੂੰ ਨਾਮਜ਼ਦਗੀ ਪੱਤਰ দাখিল ਕਰਨ ਤੋਂ ਰੋਕਿਆ ਜਾਏਗਾ। ਔਰ ਜੋ ਸੀ ਖੱਚੇ ਚਾਰ ਕੀਤੇ ਸੀ ਅੱਜ ਉਸ ਤੋਂ ਵੀ ਵੱਧ ਜਿਹੜਾ ਡੈਮੋਕ੍ਰੇਸੀ ਦਾ ਮਾਡਲ ਹੈ ਉਹ ਭਗਵੰਤ ਮਾਨ ਸਰਕਾਰ ਦੀ ਸ਼ਹਿਦ ਦੇ ਉੱਤੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ। ਮੋਗਾ ਦੇ ਵਿੱਚ ਸ਼ਰਿਆਂ 'ਚ ਗੋਲੀਆਂ ਚੱਲੀਆਂ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਆ ਸੜਕਾਂ ਦੇ ਉੱਤੇ ਖਿਲਰੇ ਹੋਏ ਆ ਫਟੇ ਹੋਏ ਆ ਕੋਈ ਪ੍ਰਸ਼ਾਸਕ ਨਾਂ ਦੀ ਉੱਤੇ ਚੀਜ਼ ਨਾ ਦਿੱਤੀ ਹੋਵੇ। ਧਰਮਕੋਟ ਦੇ ਵਿੱਚ ਅਸੀਂ ਵੀਡੀਓ ਨਾਲ ਦੀ ਨਾਲ ਜਾਰੀ ਕੀਤੀ ਹੈ ਕਿ ਕੋਲ ਖੜ ਕੇ ਪੁਲਿਸ ਜਿਹੜੀ ਹੈ ਡੈਡੀ ਦੇ ਜਿਹੜੇ ਆ ਉਹ ਨਾਜਿੱਗੀ ਪੱਤਰ ਖਵਾ ਰਹੀ ਹੈ ਉਹ ਮੂੰਹ ਦੇ ਉੱਤੇ ਖੜੀ ਲੇਡੀ ਉਹਨਾਂ ਨੇ ਕਹਿ ਰਹੀ ਹੈ ਕਿ ਇਹ ਜ਼ਿੰਮੇਵਾਰ ਨੇ ਇਹਨਾਂ ਨੇ ਮੇਰੇ ਨਾਮਜ਼ਿੰਦਗੀ ਪੱਤਰ ਜਿਹੜੇ ਆ ਉਹ ਖਵਾਏ ਉੱਥੇ ਲਾਈਨ 'ਚ ਲੱਗੇ ਬੰਦਿਆਂ ਦੇ ਉੱਤੇ ਹਮਲੇ ਕੀਤੇ ਜਾ ਰਿਹਾ ਔਰ ਜਿਹੜੇ ਨਾਮਜ਼ਿੰਦਗੀ ਪੱਤਰ ਦਾਖਲ ਕਰਨੇ ਸੀ ਉਹਨਾਂ ਨੂੰ ਅਰੈਸਟ ਕਰਕੇ ਤੇ ਜਿਹੜਾ ਠਾਣੇ ਤੇ ਜਾ ਗਿਆ ਤਾਂ ਜੋ ਨਾਮਜ਼ਿੰਦਗੀ ਪੱਤਰ ਦਾਖਲ ਨਾ ਕਰ ਸਕਣ ਮਜੀਠਾ ਦੇ ਵਿੱਚ ਵੀ ਮਜੀਠਾ ਸਾਹਿਬ ਨੇ ਹੁਣੇ ਵੀਜ਼ੇ ਜਾਰੀ ਕੀਤੀ ਹੈ ਕਿ ਜਿਹੜੇ ਰੋਲਿੰਗ ਪਾਰਟੀ ਦੇ ਚਾਹਤੇ ਨੇ ਉਹ ਤਾਂ ਪਿਛਲੀਆਂ ਖਣਕੀਆਂ ਦੇ ਵਿੱਚੋਂ ਦੀ ਨਾਮਜ਼ਦਗੀ ਜਾ ਕੇ ਦਾਖਲ ਕਰਦੇ ਤੇ ਬਾਕੀਆਂ ਨੂੰ ਨੇੜੇ ਬਿਠੀ ਲੱਗਨ ਦਿੱਤਾ ਜਾਂਦਾ ਇਸੇ ਤਰ੍ਹਾਂ ਭੇਖੀ ਪਿੰਡ ਦੇ ਵਿੱਚ ਬਹੁਤ ਵੱਡਾ ਰੌਲਾ ਪਿਆ ਕੋਈ ਇਹੋ ਜਿਹਾ ਥਾਣੀ ਜਿੱਥੇ ਵਾਇਰਲਨੈਸ ਦੀਆਂ ਖਬਰਾਂ ਜੜੀਆਂ ਸਾਰੇ ਚੜਿਆਂ ਦੇ ਵਿੱਚੋਂ ਵੱਡੀ ਪੱਧਰ ਤੇ ਆਉ ਰਹੀਆਂ ਅਸੀਂ ਜਿਹੜਾ ਚੋਣ ਕਮਿਸ਼ਨਰ ਨੂੰ ਮੈਂ ਬੇਨਤੀ ਕੀਤੀ ਹੈ ਕਿ ਜਿੱਥੇ-ਜਿੱਥੇ ਵੀ ਹੋਇਆ ਇੱਕ ਤਾਂ ਪ੍ਰਸ਼ਾਸਨ ਦੇ ਜਿਨ੍ਹਾਂ ਅਧਿਕਾਰੀਆਂ ਦੀ ਮਿਹਨਤ ਭੁਗਤ ਹੈ ਜਾਂ ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਉਹਨਾਂ ਨੂੰ ਸ਼ਕਤੀ ਨਾਲ ਅੱਜ ਐਕਸ਼ਨ ਲਓ। ਔਰ ਜਿੱਥੇ ਕਾਗਜ਼ ਪਾੜੇ ਗਏ ਆ ਉਹਨਾਂ ਨੂੰ ਸਮਾਂ ਦਿਓ। ਕਿ ਦੁਬਾਰਾ ਉਹ ਨਾਮਿਨੇਸ਼ਨ ਆਪਰੇ ਫਾਈਲ ਕਰ ਸਕਣ। ਔਰ ਜਿਹੜਾ ਅਗਲਾ ਖਦਸ਼ਾ ਕਿ ਜੋ-ਜੋ 3 ਵਜੇ ਦਾ ਟਾਈਮ ਨੇੜੇ ਹੁਣ ਇਹ ਪ੍ਰਸ਼ਾਸਨ ਨੂੰ ਹੁਣ ਤੋਂ ਹੀ ਜ਼ਿੰਮੇਵਾਰ ਬਣਾਇਆ ਜਾਵੇ ਐਸਐਸਪੀ ਨੂੰ ਕਿ ਹਰ ਬੰਦਾ ਭਾਵੇਂ ਸ਼ਾਮ ਤੱਕ ਲੈਣਾ ਲੱਗੇ ਰਹਿਣ। ਸਾਰਿਆਂ ਦੇ ਨਾਮਿਨੇਸ਼ਨ ਪੱਤਰ ਦਾਖਲ ਹੋਣੇ ਚਾਹੀਦੇ ਪਰ ਬਹੁਤ ਅਫਸੋਸ ਹੈ ਕਿ ਜੋ ਹਾਲਾਤ ਚੱਲ ਰਹੇ ਆ ਇਹ ਡੈਮੋਕ੍ਰੇਸੀ ਦਾ ਬਹੁਤ ਵੱਡਾ ਮਾਟਰ ਹੈ ਇੱਦਾਂ ਤਾਂ ਸਰਕਾਰ ਉਦਾਂ ਹੀ ਲਾਂਚ ਕਰ ਦੇ ਕਿ ਅਸੀਂ ਸਾਰੀਆਂ ਚੀਜ਼ਾਂ ਜਿੱਤ ਲਈਏ ਇੱਦਾਂ ਦੀ ਇਲੈਕਸ਼ਨ ਕਰਾਉਣ ਦਾ ਕੀ ਫਾਇਦਾ